ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਜਾਬ ਦੇ ਸਾਰੇ ਸਤਿਕਾਰਯੋਗ ਵੋਟਰਾਂ ਦਾ, ਬਹੁਜਨ ਸਮਾਜ ਪਾਰਟੀ ਦੇ ਸਪੋਰਟਰਾਂ ਦਾ, ਬਹੁਜਨ ਸਮਾਜ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਮੈਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਇਤਿਹਾਸਕ ਜਿੱਤ ਦੇ ਲਈ ਧੰਨਵਾਦ ਕਰਦਾ, ਮੁਬਾਰਕਬਾਦ ਦਿੰਦਾ, ਸ਼ੁਕਰਾਨਾ ਕਰਦਾ ਬੀਐਸਪੀ ਦੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ, ਆਗੂਆਂ ਨੇ ਸਹੀ ਉਮੀਦਵਾਰਾਂ ਦੀ ਚੋਣ ਕੀਤੀ ਔਰ ਵਰਲਡ ਵਾਈਡ ਬੀਐਸਪੀ ਦੇ ਜਿਹੜੇ ਸਾਡੇ ਸਪੋਰਟਰ ਸਾਥੀ ਆ, ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ ਕਿ ਬਹੁਜਨ ਸਮਾਜ ਪਾਰਟੀ ਨੂੰ ਲੜਾਈ ਲੜਨ ਦੇ ਵਿੱਚ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਸਾਥੀਓ, ਬਹੁਤ ਅੱਛੇ ਨਤੀਜੇ ਆਏ ਆ। ਸਰਕਾਰ ਦੇ ਧੱਕਿਆਂ ਦੇ ਬਾਵਜੂਦ, ਸਰਕਾਰ ਨੇ ਸ਼ੁਰੂ ਤੋਂ ਹੀ ਇਹ ਇਲੈਕਸ਼ਨ ਬੇਈਮਾਨੀ ਜਿਹੜੀ ਆ, ਇਸ ਇਲੈਕਸ਼ਨ ਦੀ ਉਹਨੇ ਨੀਂਹ ਬਣਾਈ। ਉਮੀਦਵਾਰਾਂ ਨੂੰ ਪੇਪਰ ਭਰਨ ਤੋਂ ਰੋਕਣਾ, ਐਨਓਸੀ ਸਮੇਂ ਸਿਰ ਨਾ ਦੇਣਾ, ਫਾਈਲਾਂ ਖੋਹ ਕੇ ਭੱਜਣਾ, ਪੇਪਰ ਸਮੂਹਿਕ ਤੌਰ ਤੇ ਰੱਦ ਕਰਨੇ, ਅੰਦਰ ਗਏ ਪੇਪਰਾਂ ਨੂੰ ਫਾਈਲ ਦੇ ਵਿੱਚ ਬਿਨਾਂ ਕਿਸੇ ਕਾਰਨ ਕਮੀਆਂ ਕੱਢ ਕੇ ਫਿਰ ਉਹਨਾਂ ਦੇ ਪੇਪਰ ਰੱਦ ਕਰਨੇ। ਲੇਕਿਨ ਫਿਰ ਵੀ ਸਰਕਾਰੀ ਤੰਤਰ ਨਾਲ ਲੜਾਈ ਲੜ ਕੇ ਬਹੁਜਨ ਸਮਾਜ ਪਾਰਟੀ ਦੇ ਯੋਧਿਆਂ ਨੇ ਇਹ ਜੋ ਇਤਿਹਾਸਕ ਜਿੱਤ ਹਾਸਲ ਕੀਤੀ ਹੈ, ਇਹ 2027 ਚ ਬਹੁਜਨ ਸਮਾਜ ਪਾਰਟੀ ਦੇ ਹਾਥੀ ਦੇ ਆਗਾਜ਼ ਦਾ ਸੁਨੇਹਾ ਹੈ, ਹਾਥੀ ਦੀ ਆਮਦ ਦਾ ਸੁਨੇਹਾ। ਪੰਜਾਬ ਸੰਭਾਲੋ ਮੁਹਿੰਮ ਜਿਹੜੀ ਬੀਐਸਪੀ ਨੇ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਫਗਵਾੜੇ ਤੋਂ ਸ਼ੁਰੂ ਕੀਤੀ, ਜਿਹਦਾ 9 ਅਕਤੂਬਰ ਤੋਂ ਦੂਸਰਾ ਪੜਾਅ ਸ਼ੁਰੂ ਹੋ ਚੁੱਕਾ, ਉਸ ਮੁਹਿੰਮ ਦੇ ਵਿੱਚ ਵੱਡੀ ਸ਼ਮੂਲੀਅਤ ਪੰਜਾਬ ਦੇ ਬੀਐਸਪੀ ਦੇ ਵਰਕਰਾਂ, ਆਗੂਆਂ ਨੇ ਕੀਤੀ, ਪੰਜਾਬੀਆਂ ਨੂੰ ਉਹਦਾ ਹਿੱਸਾ ਬਣਾਇਆ ਔਰ ਪੰਜਾਬੀਆਂ ਨੇ ਬੀਐਸਪੀ ਨੂੰ ਬੜੀ ਜਿੱਤ ਦਵਾ ਕੇ ਉਹਦੇ ਤੇ ਮੋਹਰ ਲਗਾਈ। ਤੋਂ ਮੈਂ ਬੀਐਸਪੀ ਦੇ ਵਰਕਰਾਂ, ਆਗੂਆਂ ਨੂੰ ਇਹ ਸੱਦਾ ਦਿੰਦਾ ਕਿ ਜਿਸ ਤਰ੍ਹਾਂ ਫਿਲੌਰ ਦੇ ਵਿੱਚ 49 ਫਿਰ ਜਿੱਤ ਬਹੁਜਨ ਸਮਾਜ ਪਾਰਟੀ ਨੇ ਪ੍ਰਾਪਤ ਕੀਤੀ, ਚਾਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਦੋ ਜ਼ਿਲ੍ਹਾ ਪ੍ਰੀਸ਼ਦ ਬਸਪਾ ਜਿੱਤੀ ਆ, ਇੱਕ ਅਕਾਲੀ, ਇੱਕ ਕਾਂਗਰਸ, ਔਰ ਰਾਜ ਕਰਨ ਵਾਲੀ ਪੰਜਾਬ ਦੀ ਪਾਰਟੀ ਵੀ, ਕੇਂਦਰ ਦੀ ਪਾਰਟੀ ਵੀ, ਦੋਨੋਂ ਹੀ ਜ਼ੀਰੋ। ਔਰ ਬਲਾਕ ਸੰਮਤੀ ਦੀਆਂ ਬੀਐਸਪੀ ਦੀਆਂ 11 ਸੀਟਾਂ ਦਾ ਉੱਥੇ ਜਿੱਤਣਾ ਔਰ ਇਹ ਸਾਬਤ ਕਰਦਾ ਹੈ ਕਿ ਫਿਲੌਰ ਜਿਹੜਾ ਆ, ਆਉਣ ਵਾਲੇ ਸਮੇਂ ਦੇ ਵਿੱਚ ਹਰ ਵਿਧਾਨ ਸਭਾ ਫਿਲੌਰ ਦੀ ਤਰ੍ਹਾਂ ਇੱਕ, ਇਹ ਫਿਲੌਰ ਇੱਕ ਮਾਡਲ ਹੈ ਪੰਜਾਬ ਦੇ ਲਈ। अभी तो ली अंगड़ाई है, आगे और लड़ाई है। ਫਿਲੌਰ ਦੀ ਤਰ੍ਹਾਂ ਪੰਜਾਬ ਦੀ ਹਰ ਵਿਧਾਨ ਸਭਾ 2027 ਲਈ ਤਿਆਰ ਕੀਤੀ ਜਾਊਗੀ ਔਰ ਪੰਜਾਬ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਜੀ ਦੀ ਝੋਲੀ 'ਚ ਪਾਇਆ ਜਾਊਗਾ। ਸਾਹਿਬ ਕਾਂਸ਼ੀ ਰਾਮ, ਡਾਕਟਰ ਅੰਬੇਡਕਰ ਸਾਹਿਬ ਦੇ ਸੁਪਨਿਆਂ ਦਾ ਪੰਜਾਬ ਬਣਾਇਆ ਜਾਊਗਾ। ਪੰਜਾਬ ਨੂੰ ਨਸ਼ਿਆਂ ਦੇ ਸੰਕਟ ਚੋਂ ਕੱਢਣਾ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਪਹਿਲਾ ਮਕਸਦ ਵਾ ਔਰ ਪੰਜਾਬ ਦੀ ਜਵਾਨੀ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ, ਪੰਜਾਬ ਨੂੰ ਕਰਜ਼ੇ ਦੇ ਬੋਝ ਦੇ ਥੱਲਿਓਂ ਕੱਢਣਾ, ਪੰਜਾਬ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਵੱਡਾ ਸੁਧਾਰ ਕਰਕੇ 100% ਸਕੂਲਾਂ 'ਚ ਅਧਿਆਪਕ ਦੇਣੇ, ਮੁਫਤ ਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਕਰਨਾ ਔਰ ਸਿਹਤ ਸੇਵਾਵਾਂ ਦੇ ਵਿੱਚ ਕ੍ਰਾਂਤੀਕਾਰੀ ਬਦਲਾਅ ਕਰਕੇ ਉਹਦਾ ਨਵੀਨੀਕਰਨ ਕਰਨਾ, ਆਧੁਨਿਕੀਕਰਨ ਕਰਨਾ ਔਰ ਪੰਜਾਬ ਦਾ ਬਚਪਨ ਸੰਭਾਲਣਾ, ਬੁਢਾਪਾ ਸੰਭਾਲਣਾ। ਪੰਜਾਬ ਜਿਹੜਾ ਇਹਨਾਂ ਨੇ ਬਦਹਾਲ ਬਣਾਤਾ, ਇਹ ਖੁਸ਼ਹਾਲ ਪੰਜਾਬ ਬਣਾਉਣਾ, ਇਹਨਾਂ ਚੌਹਾਂ ਦੇ ਪੰਜੇ ਚੋਂ ਪੰਜਾਬ ਆਜ਼ਾਦ ਕਰਾਉਣਾ। ਕਾਂਗਰਸ, ਅਕਾਲੀ, ਬੀਜੇਪੀ, ਆਪ ਜਿਹੜੇ ਪੰਜਾਬ ਨੂੰ ਕਰਜ਼ਾਈ ਬਣਾਉਣ ਲਈ ਜ਼ਿੰਮੇਵਾਰ ਆ, ਇਹਨਾਂ ਨੂੰ, ਪੰਜਾਬੀਆਂ ਨੂੰ ਸਾਡੀ ਬੇਨਤੀ ਹੈ ਕਿ ਆਓ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ। ਪੰਜਾਬ ਦੇ ਵਿੱਚੋਂ ਜਿਹੜੀਆਂ ਰੋਜ਼ ਲੁੱਟਾਂ ਖੋਹਾਂ, ਕਿਡਨੈਪਿੰਗ, ਸਨੈਚਿੰਗ, ਮਰਡਰ ਹੋ ਰਹੇ ਆ, ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਖਤਮ, ਜਾਨ, ਮਾਲ, ਈਮਾਨ ਜਨਤਾ ਦਾ ਇਹਨੀ ਦਾਅ ਤੇ ਲਾ ਦਿੱਤਾ। ਆਓ ਇਹਨਾਂ ਨੂੰ ਰੱਦ ਕਰਕੇ 2027 ਚ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਈਏ। ਮੈਂ ਫਿਰ ਇੱਕ ਵਾਰ ਪੰਜਾਬੀਆਂ ਦਾ ਧੰਨਵਾਦ ਕਰਦਾ। ਮੈਂ ਇਹ ਸਮਝਦਾ ਕਿ ਇਹ ਜੋ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਹਾਥੀ ਦਾ ਉਭਾਰ ਹੋਇਆ ਹੈ, ਇਹ 2027 ਦੇ ਲਈ ਬਹੁਜਨ ਸਮਾਜ ਪਾਰਟੀ ਦੀ ਨੀਂਹ ਰੱਖੀ ਗਈ ਹੈ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਬਹੁਜਨ ਸਮਾਜ ਪਾਰਟੀ, ਸਾਹਿਬ ਕਾਂਸ਼ੀ ਰਾਮ ਔਰ ਡਾਕਟਰ ਅੰਬੇਡਕਰ ਜੀ ਦੀ ਸੋਚ ਪੰਜਾਬ ਦੇ ਅੰਦਰ ਸੱਤਾ ਦੀ ਮਾਲਕ ਬਣੇਗੀ। ਇਸ ਦਿਸ਼ਾ ਦੇ ਵਿੱਚ ਸਾਰੇ ਬੀਐਸਪੀ ਦੇ ਵਰਕਰਾਂ, ਸਮਰਥਕਾਂ, ਆਗੂਆਂ ਨੂੰ ਹੁਣ ਤੋਂ ਹੀ ਡਟ ਜਾਣਾ ਚਾਹੀਦਾ ਹੈ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।